ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਪਹੁੰਚ ਗਏ ਸੀਗੇ ਜੀ ਆਪਾਂ ਸ਼੍ਰੀ ਹਜ਼ੂਰ ਸਾਹਿਬ, ਲੱਗੇ ਜੀ ਦਰਸ਼ਨ ਕਰਨ। ਰਾਤ 12 ਹੀ ਵੱਜ ਗਏ ਸੀਗੇ ਪਹੁੰਚਦਿਆਂ ਨੂੰ। ਉਸ ਤੋਂ ਬਾਅਦ ਹੁਣ ਨਹਾ ਧੋ ਕੇ ਆਏ ਸੀਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਚਲੋ ਤੁਹਾਨੂੰ ਨਾਲੇ ਕਰਾਉਂਦੇ ਆ ਜੀ ਦਰਸ਼ਨ, ਦਿਖਾਉਂਦੇ ਆ ਜੀ। ਕਰੋ ਜੀ ਦਰਸ਼ਨ ਸ਼੍ਰੀ ਹਜ਼ੂਰ ਸਾਹਿਬ ਦੇ। ਇੱਧਰ ਖੜਾ ਜੀ ਸਰਪੰਚ ਤੇ ਜਸ਼ਨ, ਪ੍ਰਸ਼ਾਦ ਲੈਣ ਲੱਗੇ ਹੋਏ ਸੀਗੇ ਬੰਦੇ ਆਪਣੇ। ਇਸ ਵਾਰ ਰਸ਼ ਕੁਝ ਘੱਟ ਆ ਜੀ। ਇੱਕ ਤਾਂ ਪੰਜਾਬ ਤੋਂ ਸੰਗਤ ਘਟੀ ਹੋਈ ਹੈ ਕੁਛ ਆਉਣੀ ਹੁਣ, ਕਿਉਂਕਿ ਪੰਜਾਬ 'ਚ ਹੁਣ ਪਾਣੀ ਆਉਣ ਕਰਕੇ ਨਾ ਜੀ ਸੰਗਤ ਥੋੜ੍ਹੀ ਘੱਟ ਆਉਂਦੀ ਆ। ਇੱਧਰ ਖੜਾ ਜੀ ਸਾਡਾ ਬੰਦਾ, ਇਹ ਸਾਡਾ ਮੇਨ ਬੰਦਾ ਹੈ। ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਦਿਲਬਰ।
ਉਹ ਆ ਜਾਂਦੇ ਯਾਰ, ਉਹਨੂੰ ਦਿਲੇ ਨੂੰ ਵੀ।
ਚਲੋ ਚਲੋ ਸਰਪੰਚ, ਚਲੋ ਚਲੋ।
ਮੇਰੀ ਤਾਂ ਰਾਤ ਵੀ ਨਹੀਂ ਪੁੱਛੀ, ਮੈਂ ਬਾਬੇ ਨੂੰ ਕਾਹਦੀ ਕਰਨੀ ਹੈ ਘਰੇ।
ਇੱਧਰ ਦਿਲਬਰ ਵੀ ਆਇਆ ਹੋਇਆ ਜੀ ਆਪਣੇ ਨਾਲ। ਬਿਲਕੁਲ ਵੀਰੇ। ਕਰੋ ਜੀ ਦਰਸ਼ਨ। ਹੁਣ ਜਾ ਰਹੇ ਜੀ ਆਪਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ। ਗੱਡੀ ਕਰ ਲਈ ਸੀਗੀ ਆਪਾਂ, ਉਹਦੇ ਚੱਲੇ ਆਂ। ਮੈਂ ਚਲੋ ਅੱਜ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰੇ ਆਉਂਦੇ ਆ।
ਬੈਠੀਆਂ ਜੀ ਸੰਗਤਾਂ ਆਪਣੀਆਂ ਪਿੱਛੇ। ਹੁਣ ਆ ਗਏ ਸੀਗੇ ਜੀ ਆਪਾਂ ਗੁਰਦੁਆਰਾ ਸੰਗਤ ਸਾਹਿਬ। ਇਹ ਵੀ ਗੁਰਦੁਆਰਾ ਸਾਹਿਬ ਲਾਗੇ ਹੀ ਆ ਜੀ, 5 ਕੁ ਮਿੰਟ ਦੇ ਰਸਤੇ ਤੇ। ਆ ਗਈ ਆਪਣੀ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇੱਧਰ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਆ ਵੀ ਸੋਹਣਾ ਬਣਿਆ ਹੋਇਆ ਨਾ। ਕਰੋ ਜੀ ਦਰਸ਼ਨ ਗੁਰਦੁਆਰਾ ਸੰਗਤ ਸਾਹਿਬ ਦੇ। ਆਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਢਾਲ ਹੈ ਜੀ। ਕਰੋ ਦਰਸ਼ਨ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਹੀਰਾ ਘਾਟ ਸਾਹਿਬ। ਆਹ ਲੋਕੇਸ਼ਨ ਹੈ ਇਹਦੀ ਆਲੇ ਦੁਆਲੇ ਤੇ। ਆਹ ਇਤਿਹਾਸ ਲਿਖਿਆ ਹੋਇਆ। ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਤਪਸਥਾਨ ਮਾਤਾ ਸਾਹਿਬ ਦੇਵਾ ਜੀ ਦੇ। ਗੁਰਦੁਆਰਾ ਬੜਾ ਵਧੀਆ ਬਣਿਆ ਹੋਇਆ ਜੀ। ਇਹ ਜਗ੍ਹਾ ਬਹੁਤ ਖੁੱਲ੍ਹੀ ਡੁੱਲ੍ਹੀ ਹੈ ਗੁਰਦੁਆਰਾ ਸਾਹਿਬ 'ਚ। ਦਿਖਾਉਂਦੇ ਆ ਤੁਹਾਨੂੰ। ਇੱਧਰ ਦੀਵਾਨ ਹਾਲ ਵੀ ਬਹੁਤ ਬੜਾ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ 'ਚ। ਕਰੋ ਜੀ ਦਰਸ਼ਨ।
ਆਹ ਹੈਗੀ ਹੈ ਜੀ ਗੋਦਾਵਰੀ ਨਦੀ, ਜਿਹੜੀ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਕੋਲ ਲੰਘਦੀ ਆ, ਲੰਗਰ ਸਾਹਿਬ ਗੁਰਦੁਆਰੇ ਕੋਲ, ਤੇ ਬਾਕੀ ਹੋਰ ਵੀ ਜਿੰਨੇ ਆਪਾਂ ਲੋਕਲ ਗੁਰਦੁਆਰੇ ਆਏ ਤੇ ਉਹਨਾਂ ਦੇ ਲਾਗ ਲਾਗ ਜਾਂਦੀ ਆ। ਪਾਣੀ ਬਹੁਤ ਚੜ੍ਹਿਆ ਹੋਇਆ ਇਹਦੇ ਵਿੱਚ ਵੀ, ਕਹਿੰਦੇ ਪਹਿਲਾਂ ਇਹ ਤੋਂ ਵੀ ਜ਼ਿਆਦਾ ਚੜ੍ਹਿਆ ਹੋਇਆ ਸੀਗਾ ਪਾਣੀ। ਆਹ ਦਿਖਾਉਣਾ ਤੁਹਾਨੂੰ ਨੇੜੇ ਲਾ ਕਰਕੇ। ਉਹ ਜਿੱਥੇ ਕੁ ਬਾੜ ਜਿਹੀ ਪਈ ਹੋਈ ਹੈ ਜੀ, ਉੱਥੇ ਤੱਕ ਚੜ੍ਹਿਆ ਹੋਇਆ ਤਾ ਪਾਣੀ ਪਹਿਲਾਂ। ਜਸ਼ਨ, ਮੈਂ ਕਹਿੰਦਾ ਜਿਹੜੀ ਉੱਪਰ ਗਾਹ ਜਿਹੀ ਪਈ ਆ, ਉਹਦੇ ਤੱਕ ਪਾਣੀ ਚੜ੍ਹਿਆ ਹੋਇਆ ਏ।
ਉਹ ਜਿੱਥੇ ਤੱਕ ਲਿਫਾਫੇ ਫਸੇ ਹੋਏ ਆ।
ਹਨਾ?
ਹਾਂ ਜੀ।
ਯਾਰ, ਜਿੱਥੇ ਤੱਕ ਲਿਫਾਫੇ ਫਸੇ ਹੋਏ ਜਸ਼ਨ, ਇਹ ਹਿਸਾਬ ਨਾਲ ਤਾਂ ਬਹੁਤ ਪਾਣੀ ਚੜ੍ਹ ਲਿਆ ਫਿਰ।
ਉਹ ਦੇਖੋ ਉੱਪਰ।
ਹਾਂ।
ਘੱਟੋ ਘੱਟ 10-10 ਫੁੱਟ ਪਾਣੀ ਹੋਊ।
ਯਾਰ, ਮੇਰੇ ਹਿਸਾਬ ਨਾਲ ਜਿਹੜਾ ਆਹ ਕੋਠਾ ਏ ਕੁਮਟਾਂ ਵਾਲਾ, ਇਹ ਵੀ ਡੁੱਬਿਆ ਵਾ ਹੋਊਗਾ।
100%।
ਇਹ ਹਿਸਾਬ ਨਾਲ ਹਨਾ, ਪਰ ਉੱਪਰ ਪਾਣੀ ਘੁੰਮਿਆ, ਉਹਦੇ ਵਿੱਚ ਵੀ ਫਸੀਆਂ ਹੋਈਆਂ ਜੜ੍ਹਾਂ ਜੀਆਂ। ਇਹ ਹੈ ਜੀ ਨਦੀ ਗੋਦਾਵਰੀ। ਬਾਕੀ ਆਪਣੇ ਪੰਜਾਬ 'ਚ ਵੀ ਪਾਣੀ ਬਹੁਤ ਆਇਆ ਹੋਇਆ ਏ, ਮਿਹਰ ਕਰੇ ਮਾਲਕ। ਆਹ ਗੁਰਦੁਆਰਾ ਸਾਹਿਬ ਆਏ ਸੀਗੇ ਆਪਾਂ। ਚਲੋ ਦਿਖਾਉਂਦੇ ਜੀ ਤੁਹਾਨੂੰ ਹੋਰ ਗੁਰਦੁਆਰਾ ਸਾਹਿਬ ਫਿਰ। ਹੁਣ ਪਹੁੰਚ ਗਏ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇਹ ਵੀ ਹਜ਼ੂਰ ਸਾਹਿਬ ਨਾਂਦੇੜ ਤੋਂ 5-4 ਕਿਲੋਮੀਟਰ ਦੂਰ ਹੈ ਜੀ। ਇਹ ਵੀ ਗੋਦਾਵਰੀ ਨਦੀ ਦੇ ਕੰਢੇ ਤੇ ਹੋਇਆ, ਪਹਾੜੀ ਦੇ ਉੱਪਰ। ਚਲੋ ਕਰਾਉਂਦੇ ਆ ਜੀ ਤੁਹਾਨੂੰ ਦਰਸ਼ਨ ਫਿਰ। ਆਹ ਗੁਰੂ ਘਰ ਹੈ ਜੀ। ਜਗ੍ਹਾ ਉਰੇ ਵੀ ਬਹੁਤ ਖੁੱਲ੍ਹੀ ਡੁੱਲੀ ਆ।
ਭਾਜੀ, ਫੋਟੋ ਵਧੀਆ ਸੀ।
ਕਰੋ ਜੀ ਗੁਰੂ ਘਰ ਦੇ ਦਰਸ਼ਨ, ਗੁਰਦੁਆਰਾ ਸ਼ਿਕਾਰ ਘਾਟ ਜੀ।
ਲੜ ਗਿਆ ਤੇ ਮੁੱਲ ਖੱਤਰੀ ਪੂਰਾ ਹੋ ਗਿਆ। 84 ਦੇ ਗੇੜੇ ਵਿੱਚ ਪੈ ਗਿਆ।
ਮੇਰੇ ਦੁੱਖ ਸਭ।
ਆ ਗਏ ਸੀਗੇ ਸ਼ਾਮ ਨੂੰ ਆਪਾਂ ਦਰਬਾਰ ਸਾਹਿਬ 'ਚ ਜੀ। ਹਜ਼ੂਰ ਸਾਹਿਬ ਰਹਿਰਾਸ ਦਾ ਪਾਠ ਹੁੰਦਾ ਜੀ।
ਸਮਰੱਥ ਸੁਆਮੀ।
ਸੋ ਕਿਉ ਮਨਹੁ ਕਹੈ ਨਾਨਕ ਮਨ ਸਦਾ ਰਹੋ ਹਰਿ ਨਾਲੇ।
ਕਰੋ ਜੀ ਦਰਸ਼ਨ। ਸ਼ਾਮ ਦੇ ਸਮੇਂ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਦਾ ਵਾਜੇ ਸ਼ਬਦ ਘਨੇਰੇ।
ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ ਕੱਲ੍ਹ ਨੂੰ ਨਵੇਂ ਦਿਨ ਨਾਲ ਹੀ।
ਸੱਚੇ ਸਾਹਿਬ। ਸਾਚ ਨਾਮ ਆਧਾਰ ਮੇਰਾ।
ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਕਰ ਸ਼ਾਂਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ।